ਲੋ ਜੀ, ਅੱਜ ਤੁਹਾਨੂੰ ਸਿਖਾਉਂਦੇ ਹਾਂ ਆਪਾਂ ਗਜਰੇਲਾ ਬਣਾਉਣਾ। ਸਭ ਤੋਂ ਪਹਿਲਾਂ ਆਪਾਂ ਗਾਜਰਾਂ ਲਈਆਂ, ਛਿਲਿਆ, ਉਹਨਾਂ ਨੂੰ ਕੱਟ ਲਿਆ, ਫਿਰ ਉਹਨਾਂ ਨੂੰ ਆਪਾਂ ਧੋ ਲੈਣਾ, ਛਾਨਣੀ ਛਾਣ ਲੈਣਾ। ਉਸ ਤੋਂ ਵਾਰੀ ਆਉਂਦੀ ਹੈ ਜੀ, ਆਪਾਂ ਗੈਸ ਕਰ ਲੈਣੀ ਹੈ ਔਨ, ਮੱਖਣ ਜਾਂ ਘਿਓ ਪਾ ਲੈਣਾ ਅਕੋਰਡਿੰਗ ਟੂ ਆਪਣੇ ਜਿੰਨੀਆਂ ਗਾਜਰਾਂ ਨੇ।
ਹਾਂਜੀ, ਆਪਾਂ ਹੁਣ ਘਿਓ ਪਾ ਲਿਆ ਤੇ ਹੁਣ ਗਾਜਰਾਂ ਵਿੱਚ ਆਪਾਂ ਭੁੰਨਾਂਗੇ, ਕੁਝ ਟਾਈਮ ਗਾਜਰਾਂ ਭੁੰਨਾਂਗੇ। ਔਰ ਗਾਜਰਾਂ ਭੁੰਨਦੇ ਭੁੰਨਦੇ ਉਨੀ ਦੇਰ ਆਪਾਂ ਥੋੜ੍ਹੀ ਦੇਰ ਡਰਾਈ ਫਰੂਟ ਲੈ ਲਈਏ। ਡਰਾਈ ਫਰੂਟ ਦੇ ਵਿੱਚ ਆਪਾਂ ਕਾਜੂ ਤੇ ਬਦਾਮ ਜਿੰਨੇ ਆਪਾਂ ਪਾਣੇ ਹੈ ਉਹ ਕੱਢ ਕੇ ਤੁਸੀਂ ਰੱਖ ਲਓ, ਉਹਨੂੰ ਕਰਸ਼ ਕਰ ਲਓ ਉਨੀ ਦੇਰ। ਫਿਰ ਆਪਾਂ ਗਾਜਰਾਂ ਨੂੰ ਫਿਰ ਕੜਛੀ ਮਾਰਾਂਗੇ ਪੰਜ ਦਸ ਮਿੰਟ, ਫਿਰ ਦੋ ਸੀਟੀਆਂ ਮਰਵਾਵਾਂਗੇ ਕੁੱਕਰ ਦੀਆਂ।
ਹਾਂਜੀ, ਕੁੱਕਰ ਦੀਆਂ ਸੀਟੀਆਂ।
ਵੱਜਣ ਤੋਂ ਬਾਅਦ ਹੁਣ ਗੈਸ ਨੂੰ ਕਰ ਦਿਓ ਬੰਦ, ਪੰਜ ਮਿੰਟ ਲਈ ਇਹਨੂੰ ਓਕੇ ਰੱਖੋ। ਫਿਰ ਲਓ ਇਲਾਚੀ ਪਾਊਡਰ, ਇਲਾਚੀ ਪਾਊਡਰ ਤੇ ਤੁਸੀਂ ਕਰਸ਼ ਕਰ ਲਿਆ, ਫਿਰ ਇਹਦੇ ਵਿੱਚ ਤੁਸੀਂ ਇਲਾਚੀ ਪਾਊਡਰ ਪਾ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਕੜਛੀ ਮਾਰ ਕੇ ਫਿਰ ਇਹਨੂੰ ਪੰਜ ਚਮਚੇ ਸ਼ੱਕਰ ਪਾ ਲੈਣੀ ਹੈ, ਜੋ ਕਿ ਅਸੀਂ ਚੀਨੀ ਯੂਜ਼ ਨਹੀਂ ਕਰਦੇਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਮੈਸ਼ ਕਰਕੇ ਇਹਨੂੰ ਫਿਰ ਆਪਾਂ ਪੰਜ ਚਮਚੇ ਮਲਾਈ ਦੇ, ਤਾਜ਼ੀ ਮਲਾਈ ਪਾਈ ਆਪਾਂ। ਮਲਾਈ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਸਿਮ ਕਰਕੇ ਆਪਾਂ ਮਿਕਸ ਕਰ ਦੇਣਾ, ਇਹਨੂੰ ਸਿਮ ਕਰਕੇ ਕਰਨਾ। ਫਿਰ ਉਸ ਤੋਂ ਬਾਅਦ ਘਿਓ ਗਰਮ ਕਰਕੇ ਆਪਾਂ ਕਰਸ਼ ਕੀਤੇ ਹੋਏ ਕਾਜੂ ਬਦਾਮ ਤੋਂ ਰੋਸਟ ਕਰਕੇ ਵਿੱਚ ਪਾ ਦੇਣੇ ਔਰ ਆਪਣਾ ਗਾਜਰ ਪਾ ਤਿਆਰ।
ਤਿਆਰ ਹੈ।